ਸਾਡਾ ਭਾਈਚਾਰਾ ਜਾਂ ਸਾਡੇ ਫਰੈਂਡ ਸਰਕਲ ਕਾਫੀ ਜ਼ਿਆਦਾ ਐਕਸਾਈਟਡ ਆ ਵੀ ਬਸ ਦੋ ਮਹੀਨੇ 'ਚ ਘਰ ਕਿੱਦਾਂ ਬਣ ਜਾਊਗਾ।
ਜੀ
ਭਾਜੀ, ਇਹ ਸਟਰਕਚਰ ਦੇ ਘਰ ਨਾ ਉਧਰ ਕੈਨੇਡਾ 'ਚ ਟੈਂਪਰੇਚਰ ਕੰਟਰੋਲ ਕਰਨ ਲਈ ਕਾਫੀ ਵਧੀਆ ਮੰਨੇ ਜਾਂਦੇ ਤੇ ਬਣਦੇ ਵੀ ਜ਼ਿਆਦਾ ਇਸੇ 'ਚ ਨੇ। ਗੁਰੂ ਬਾਈ, ਇਹ ਬਜਟ ਫਰੈਂਡਲੀ ਵੀ ਆ ਘਰ।
ਸਾਡੇ ਜਿਹੜੇ ਸਟਰਕਚਰਸ ਹੈ, ਇਹਨਾਂ ਚੋਂ ਨਾ ਹੀਟ ਟ੍ਰਾਂਸਫਰ ਨਹੀਂ ਹੁੰਦੀ ਹੈ। ਠੀਕ ਹੈ, ਬ੍ਰਿਕ 'ਚ ਕੀ ਹੁੰਦਾ ਹੈ, ਜਿੱਦਾਂ ਗਰਮੀਆਂ ਆਉਂਦੀਆਂ ਨੇ, ਸਾਰਾ ਦਿਨ ਧੁੱਪ ਪੈਣੀ ਹੈ ਤੇ ਹੀਟ ਅਬਜ਼ਰਵ ਕਰ ਲੈਂਦੀਆਂ ਨੇ।
ਠੀਕ ਹੈ ਜੀ। ਸ਼ੋਰੇ ਦੀ, ਸਲਾਬ ਦੀ ਤੇ ਸਿਉਂਕ ਦੀ।
ਸਰ ਦੇਖੋ ਨਾ, ਉਹ ਪ੍ਰੋਬਲਮ ਇਸ 'ਚ ਐਗਜ਼ਿਸਟ ਹੀ ਨਹੀਂ ਕਰਨੀ ਹੈ।
ਤੇ ਸਰ ਇਹਨੂੰ ਕੰਪਲੀਸ਼ਨ ਤੇ ਕਿੰਨਾ ਟਾਈਮ ਲੱਗ ਜੂਗਾ?
ਸਰ ਇਹਨੂੰ ਮਹੀਨੇ ਕੁ 'ਚ ਅਸੀਂ ਹੈਂਡਓਵਰ ਦੇ ਦੇਣਾ।
ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਦੇ ਵਿੱਚ ਬਣ ਰਿਹਾ ਇੱਕ ਵੱਖਰੇ ਤਰੀਕੇ ਨਾਲ ਘਰ, ਜਿਹੜਾ ਕਹਿੰਦੇ ਗਰਮੀਆਂ ਦੇ ਵਿੱਚ ਠੰਡਾ ਰਹੂਗਾ ਤੇ ਠੰਡਾਂ ਦੇ ਵਿੱਚ ਗਰਮ ਰਹੂਗਾ। ਤੇ ਉਹਨੂੰ ਬਣਾ ਵੀ ਇੱਕ ਐਨ ਆਰ I ਵੀਰ ਰਿਹਾ ਹੈਗਾ, ਜਿਨ੍ਹਾਂ ਦਾ ਕੈਨੇਡਾ ਦੇ ਵਿੱਚ ਵੀ ਇਸ ਤਰੀਕੇ ਦਾ ਹੀ ਘਰ ਬਣਿਆ ਹੋਇਆ। ਤੇ ਬਾਈ ਹੋਰੀ ਕਹਿੰਦੇ ਵੀ ਸੇਮ ਸਟਰਕਚਰ ਅਸੀਂ ਲੱਭਦੇ ਸੀਗੇ ਤੇ ਉਹ ਸਾਨੂੰ ਲੱਭਿਆ, ਅੱਜ ਉਹੀ ਸਟਰਕਚਰ ਨਾਲ ਅਸੀਂ ਇਹ ਘਰ ਤਿਆਰ ਕਰਾ ਰਹੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਸਭ ਤੋਂ ਪਹਿਲਾਂ ਤਾਂ ਨਾ ਆਪਣਾ ਨਾਮ ਤੇ ਆਪਣੇ ਪਿੰਡ ਦਾ ਨਾਮ ਦੱਸ ਦਿਓ।
ਮੇਰਾ ਨਾਮ ਦਵਿੰਦਰ ਮਾਨਸ਼ਾਹੀ ਆ ਤੇ ਬਾਈ ਜੀ ਪਿੰਡ ਸਾਡਾ ਫਰੀਦਪੁਰ ਤੇ ਨੇੜੇ ਭਾਦਸੋਂ ਤੇ ਅਮਲੋਹ ਦੇ ਵਿਚਾਲੇ, ਤੇ ਡਿਸਟ੍ਰਿਕਟ ਪਟਿਆਲਾ ਸਾਡਾ ਜੀ।
ਜੀ ਠੀਕ ਹੈ ਜੀ। ਜੀ ਬਾਈ ਜੀ, ਜੇ ਗੱਲ ਕਰੀਏ ਕਿਹੜਾ ਸਟਰਕਚਰ ਜਿਹੜਾ ਨਾਲ ਇਹ ਘਰ ਬਣ ਰਿਹਾ ਹੈਗਾ?
ਭਾਜੀ, ਇਹ ਸਟਰਕਚਰ ਦੇ ਘਰ ਨਾ ਉਧਰ ਕੈਨੇਡਾ 'ਚ ਟੈਂਪਰੇਚਰ ਕੰਟਰੋਲ ਕਰਨ ਲਈ ਕਾਫੀ ਵਧੀਆ ਮੰਨੇ ਜਾਂਦੇ ਤੇ ਬਣਦੇ ਵੀ ਜ਼ਿਆਦਾ ਇਸੇ 'ਚ ਨੇ।
ਠੀਕ ਹੈ ਜੀ।
ਮੇਰੇ ਸਾਡੇ ਵੀ ਦਿਮਾਗ ਦੇ ਵਿੱਚ ਸੀ ਵੀ ਅਸੀਂ ਇੱਦਾਂ ਦਾ ਕੁਛ ਸੁਪਨਾ ਸੀਗਾ ਬਣਾਈਏ।
ਜੀ ਠੀਕ ਹੈ ਜੀ।
ਫਿਰ ਜਿੱਦਾਂ ਕਹਿ ਲਓ ਵੀ ਲੋੜ ਕਾਢ ਦੀ ਮਾਂ ਹੁੰਦੀ ਆ, ਤੁਹਾਡੀ ਵੀਡੀਓ ਆ ਗਈ ਕੋਈ, ਉਹ ਵੀਡੀਓ ਦੇ ਵਿੱਚ ਫਿਰ ਬਾਈ ਪੁਨੀਤ ਉਹਨਾਂ ਨਾਲ ਇੱਧਰ ਆਪਣਾ ਰਾਹੁਲ ਉਹਨੇ ਖੜੇ ਨੇ, ਇੱਧਰ ਛੋਟੇ ਬ੍ਰਦਰ ਨੇ, ਉਹ ਅਸੀਂ ਗੱਲਬਾਤ ਕੀਤੀ।
ਜੀ ਠੀਕ ਹੈ ਜੀ। ਜੀ
ਤੁਹਾਡੀ ਵੀਡੀਓ ਤੋਂ ਮੈਨੂੰ ਕਾਫੀ ਜ਼ਿਆਦਾ ਮੋਟੀਵੇਸ਼ਨ ਮਿਲੀ ਵੀ ਹਾਂ ਬਣ ਸਕਦਾ ਪੰਜਾਬ 'ਚ ਵੀ।
ਠੀਕ ਹੈ ਜੀ। ਮਤਲਬ ਜਿਹੜੀ ਚੀਜ਼ ਕੈਨੇਡਾ 'ਚ ਤੁਸੀਂ ਪਿਛਲੇ ਤੀਹ ਸਾਲਾਂ ਤੋਂ ਰਹਿ ਰਹੇ ਜੀ।
ਹਾਂ, ਮੈਂ ਤੀਹ ਸਾਲ ਹੋ ਗਏ ਜੀ, ਦੋ ਮਹੀਨੇ ਘੱਟ।
ਠੀਕ ਹੈ ਜੀ।
ਹਾਂਜੀ,
ਮਤਲਬ ਜਿਹੜੀ ਚੀਜ਼ ਦਾ ਉੱਥੇ ਨਿੱਘ ਮਾਣਿਆ ਵੀ ਆਖਿਆ ਪੰਜਾਬ 'ਚ ਉਹੀ ਚੀਜ਼ ਚਾਹੀਦੀ ਹੈ।
ਪੰਜਾਬ 'ਚ ਵੀ ਉਹੀ ਕਰੀਏ ਜੀ ਵੀ।
ਤੇ ਬਾਈ ਹੁਣ ਗੱਲ ਕਰੀਏ ਨਾ, ਜਿਵੇਂ ਬੈਕ ਸਾਈਡ ਤੇ ਆਪਣਾ ਵੱਡੇ ਬਾਈ ਹੋਰੀ ਖੜੇ ਨੇ, ਪੁਰਾਣਾ ਘਰ ਵੀ ਆਪਣਾ ਇੱਟਾਂ ਨਾਲ ਬਣਿਆ ਹੋਇਆ, ਫਿਰ ਕਿਤੇ ਨਾ ਕਿਤੇ ਇਹ ਵੀ ਲੱਗਦਾ ਵੀ ਯਾਰ ਇਹ ਸਟਰਕਚਰ ਕਿਵੇਂ ਰਹੂ, ਉਹ ਤੋਂ ਬੈਨੀਫਿਟਡ ਹੈ ਕਿ ਇਹ ਚੀਜ਼ ਉੱਥੇ ਤੁਸੀਂ ਪਰਖਿਆ, ਫਰਕ ਕੀ ਹੈ ਇਹਦਾ?
ਹਾਂਜੀ ਹਾਂਜੀ, ਉਹ ਪੁਰਾਣਾ ਸੀਗਾ ਜੀ। ਹਾਂ, ਨਹੀਂ ਵੈਸੇ ਪਰਖਿਆ ਹੋਇਆ ਸੀਗਾ।
ਠੀਕ ਹੈ ਜੀ।
ਮੈਨੂੰ ਦੋ ਚੀਜ਼ਾਂ ਦੀ ਪ੍ਰੋਬਲਮ ਮੈਂ ਫਿਨਿਸ਼ ਕਰਨੀ ਚਾਹੁੰਦਾ ਸੀ। ਇੱਕ ਤਾਂ ਹੀਟ ਦੀ ਬਹੁਤ ਇਸ਼ੂ ਸੀਗਾ ਜੀ ਉਰੇ, ਟੈਂਪਰੇਚਰ ਕੰਟਰੋਲ।
ਠੀਕ ਹੈ ਜੀ।
ਇੱਕ ਤੁਸੀਂ ਕਹਿ ਲਓ ਵੀ ਸੋਰੇ ਸਲਾਬ ਦਾ, ਨਵੇਂ ਘਰ ਸੀਗੇ, ਸੋਰੇ ਸਲਾਬ ਕਰਕੇ ਘਰ ਬੜੇ ਔਖੇ ਲੱਗਦੇ ਸੀ ਬਣੇ ਹੋਏ ਦੇਖਣੇ।
ਠੀਕ ਹੈ ਜੀ।
ਉਹ ਚੀਜ਼ ਦਾ ਫਿਰ ਇਹਦੇ ਵਿੱਚ ਹੱਲ ਹੈਗਾ ਮੈਨੂੰ ਲੱਗਿਆ ਵੀ, ਕਿਉਂਕਿ ਹੁਣ ਆਪਾਂ ਟੈਕਨੀਕਲੀ ਤੌਰ ਤੇ ਤਾਂ ਬਾਈ ਜੀ ਉਹ ਨਹੀਂ ਦੱਸਣਗੇ ਤੁਹਾਨੂੰ, ਇਹਨਾਂ ਦਾ ਐਕਸਪਰਟੀ ਇਹਨਾਂ ਦੀ ਆ।
ਠੀਕ ਹੈ ਜੀ। ਜੀ ਜੀ
ਲੱਗ ਰਿਹਾ ਵੀ ਹੁਣ ਜਿਵੇਂ ਅਸੀਂ ਇਹਦੇ ਤੋਂ ਸਲੈਬ ਤੋਂ ਉੱਤੇ ਕੋਈ ਵੀ ਇੱਟ, ਰੋੜਾ, ਰੇਤਾ, ਬਜਰੀ ਕੁਛ ਨਹੀਂ ਲਾ ਰਹੇ ਜੀ, ਤੇ ਪੂਰੀ ਇਨਸੂਲੇਟ ਘਰ ਬਣਾ ਰਹੇ ਆ, ਤੇ ਵੀ ਸੋਰੇ ਸਲਾਬ ਦੀ ਪ੍ਰੋਬਲਮ ਸੋਲਵ ਹੋ ਜੂਗੀ।
ਠੀਕ ਹੈ ਜੀ। ਜੀ ਜੀ। ਤੇ ਲਓ ਵੀ ਮਿੱਤਰੋ, ਬਾਈ ਹੋਰਾਂ ਨੇ ਜਿਹੜਾ ਵੱਖਰੇ ਤਰੀਕੇ ਦਾ ਘਰ ਬਣਾਉਣਾ ਸ਼ੁਰੂ ਕੀਤਾ ਹੈਗਾ, ਉਹਦੀ ਪੂਰੀ ਜਾਣਕਾਰੀ ਵੀ ਵਿੱਚੋਂ ਕਿਹੜੀਆਂ ਕਿਹੜੀਆਂ ਗੱਲਾਂ ਦਾ ਜੇ ਕਹਿ ਦਈਏ ਦੂਜੇ ਘਰ ਨਾਲ ਸਟਰਕਚਰ ਦਾ ਫਰਕ ਹੁੰਦਾ, ਉਹ ਬਾਈ ਰਾਹੁਲ ਤੋਂ ਜਾਣਾਂਗੇ।
ਜੀ ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਰਾਹੁਲ ਬਾਈ ਜੀ, ਗੱਲ ਕਰੀਏ, ਵੈਸੇ ਤਾਂ ਆਪਾਂ ਦੋ ਤਿੰਨ ਵੀਡੀਓ ਕਰ ਚੁੱਕੇ ਹਾਂ ਟੌਪਿਕ ਤੇ, ਪਰ ਫਿਰ ਵੀ ਕਈ ਵਾਰ ਕੋਈ ਦਰਸ਼ਕ ਨਵਾਂ ਦੁਬਾਰੇ ਦੇਖ ਰਿਹਾ ਹੁੰਦਾ, ਕੀ ਫਰਕ ਆ ਮਤਲਬ ਸਟਰਕਚਰ ਦਾ?
ਹਾਂਜੀ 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 ਜੀ ਸਰ ਦੇਖੋ ਨਾ ਜੀ, ਜਿੱਦਾਂ ਜਿੱਦਾਂ ਹੁਣ ਸਰ ਉਹਨਾਂ ਦੀ ਜੋ ਪਾਰਟਿਕੂਲਰ ਡਿਮਾਂਡ ਸੀਗੀ ਕਿ ਇੱਕ ਤਾਂ ਟੈਂਪਰੇਚਰ ਕੰਟਰੋਲ ਹੈ, ਤਾਂ ਸਾਡੇ ਜਿਹੜੇ ਸਟਰਕਚਰਸ ਹੈ ਇਹਨਾਂ ਚੋਂ ਨਾ ਹੀਟ ਟਰਾਂਸਫਰ ਨਹੀਂ ਹੁੰਦੀ ਹੈ।
ਜੀ ਜੀ
ਠੀਕ ਹੈ, ਬ੍ਰਿਕ 'ਚ ਕੀ ਹੁੰਦਾ ਹੈ, ਜਿੱਦਾਂ ਗਰਮੀਆਂ ਆਉਂਦੀਆਂ ਨੇ, ਸਾਰਾ ਦਿਨ ਧੁੱਪ ਪੈਣੀ ਹੈ ਤੇ ਹੀਟ ਅਬਜ਼ਰਵ ਕਰ ਲੈਂਦੀਆਂ ਨੇ, ਸ਼ਾਮ ਹੋਣੀ ਹੈ ਤਾਂ ਹੀਟ ਨੂੰ ਛੱਡਦੇ ਨੇ ਤਾਂ ਫਿਰ ਉਹ ਭਖਦੇ ਨੇ ਘਰ, ਹੈ ਨਾ, ਤਾਂ ਭੱਠੀ ਵਰਗਾ ਘਰ ਹੋ ਜਾਂਦਾ ਹੈ।
ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ। ਉਹ ਕਹਿੰਦੇ ਹੁੰਦੇ ਨੇ ਗਰਮੀਆਂ ਦਾ ਅਗਲਾ ਕਹਿੰਦਾ ਛੇ ਵਜੇ ਏਸੀ ਛੱਡ ਦਿਓ, ਫਿਰ ਅੱਠ ਵਜੇ ਨੂੰ ਜਾ ਕੇ ਰੂਮ ਠੰਡਾ ਹੋਊਗਾ।
ਹਾਂਜੀ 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 ਇਹਨਾਂ ਇਹਨਾਂ ਸਟਰਕਚਰਸ ਕੀ ਹੈ, ਹੀਟ ਟਰਾਂਸਫਰ ਨਹੀਂ ਹੋਊਗੀ, ਉਹਦੀ ਵਜ੍ਹਾ ਨਾਲ ਕੀ ਹੈ, ਇਹ ਤਾਂ ਵਾਲ ਦੇ ਅੰਦਰ ਇਨਸੂਲੇਸ਼ਨ ਹੋਏਗੀ, ਉਹਦੀ ਵਜ੍ਹਾ ਨਾਲ ਕੀ ਹੈ, ਇਹ ਗਰਮੀ 'ਚ ਠੰਡੇ ਰਹਿੰਦੇ ਨੇ ਤੇ ਏਸੀ ਦੀ ਕੰਜ਼ੰਪਸ਼ਨ ਵੀ ਘੱਟ ਹੁੰਦੀ ਹੈ, ਹਨਾ।
ਜੀ ਠੀਕ ਹੈ ਜੀ,
ਜਿੱਦਾਂ ਸਰ ਹੁਣੀ ਨੇ ਦੱਸਿਆ, ਉਹਨਾਂ ਦੇ ਪੁਰਾਣੇ ਜਿੱਥੇ ਕੈਨੇਡਾ ਰਹਿ ਰਹੇ ਨੇ, ਉੱਥੇ ਸਿਰਫ ਇੱਕ ਏਸੀ ਲੱਗਾ ਹੋਇਆ ਹੈ ਪੂਰੇ ਘਰ 'ਚ, ਹੈ ਨਾ।
ਠੀਕ ਹੈ ਜੀ,
ਸਾਡਾ ਜਿੰਨਾ ਕੁ ਏਰੀਆ ਹੈਗਾ, ਸਾਡੇ ਦੋ ਏਸੀ ਦੇ ਨਾਲ ਸਾਰਾ ਕੰਮ ਹੋ ਜਾਣਾ ਹੈ। ਹੁਣ ਇਸ 'ਚ ਹੋਰ ਇੱਕ ਐਡੀਸ਼ਨਲ ਬੈਨੀਫਿਟ ਕੀ ਹੈ ਸਰ ਉਹਨਾਂ ਦਾ, ਕਿ ਇਹਨਾਂ ਨੇ ਵਾਲ ਹਾਈਟ ਜ਼ਿਆਦਾ ਰੱਖੀ ਹੋਈ ਹੈ ਤੇ ਸਾਨੂੰ ਹੋਰ ਜ਼ਿਆਦਾ ਇਫੈਕਟਿਵ ਹੋਊਗਾ ਇਹ।
ਜੀ ਠੀਕ ਹੈ ਜੀ। ਆ ਜੀ, ਅੱਗੇ ਚੱਲਦੇ ਹਾਂ। ਹਾਂਜੀ, ਠੀਕ ਹੈ ਸਰ।
ਹਾਂਜੀ,
ਮਤਲਬ ਉਚਾਈ ਨਾਲ ਵੀ ਥੋੜ੍ਹਾ ਟੈਂਪਰੇਚਰ ਦਾ ਹੋਰ ਵੀ ਆਪਾਂ ਨੂੰ ਬੈਨੀਫਿਟ ਮਿਲੂਗਾ।
ਮਿਲੂਗਾ ਜੀ, ਮਿਲੂਗਾ, ਹੰਡਰਡ ਪਰਸੈਂਟ ਮਿਲੂਗਾ ਜੀ।
ਠੀਕ ਹੈ ਜੀ। ਤੇ ਸਰ ਕਿੰਨਾ ਟੋਟਲ ਕਿੰਨਾ ਹੈ ਸਕੁਅਰ ਫੁੱਟ?
ਇਹ ਲਗਭਗ ਦੋ ਹਜ਼ਾਰ ਸਕੁਅਰ ਫੀਟ ਏਰੀਆ ਹੈ।
ਠੀਕ ਹੈ ਜੀ।
ਹਾਂਜੀ
ਤੇ ਆਪਣੀ ਸਟਾਰਟਿੰਗ ਰੇਂਜ ਕਿੰਨੀ ਕਿੱਥੋਂ ਹੋ ਜਾਂਦੀ ਜੀ ਇਹਦੀ?
ਸਰ, ਉੱਦਾਂ ਅਸੀਂ ਜਿਹੜੀ ਕੰਪਲੀਸ਼ਨ ਕਾਸਟ ਹੈ ਘਰ ਦੀ, ਇਹ ਦੋ ਹਜ਼ਾਰ ਰੁਪਏ ਪਰ ਸਕੁਅਰ ਫੀਟ ਤੋਂ ਸਟਾਰਟ ਕਰ ਦਈਦੀ ਹੈ, ਹੈ ਨਾ ਜੀ।
ਠੀਕ ਹੈ ਜੀ,
ਅਪਰ ਐਂਡ ਕੋਈ ਨਹੀਂ ਹੈ, ਜਿੰਨਾ ਪ੍ਰੀਮੀਅਮ ਤੁਸੀਂ ਕਰਨਾ ਚਾਹੋਗੇ ਤੇ ਪ੍ਰੀਮੀਅਮ ਤੁਸੀਂ ਕਰ ਸਕਦੇ ਹੋ।
ਠੀਕ ਹੈ ਜੀ।
ਹਾਂਜੀ
ਤੇ ਕੀ ਕੀ ਸਟਰਕਚਰ ਆ ਗਏ ਜੀ ਇਹਦੇ ਵਿੱਚ ਆਪਾਂ ਜੇ ਗੱਲ ਕਰੀਏ?
ਸਰ, ਇਸ ਇਹ ਜਿਹੜਾ ਸਾਰਾ ਫਰੇਮਵਰਕ ਹੈ, ਇਹ ਸਾਰਾ ਸਟੀਲ ਹੈਗਾ ਹੈ।
ਠੀਕ ਹੈ ਜੀ,
ਇਹ ਸਟੀਲ ਵੀ ਹਾਈ ਸਟਰੈਂਥ ਸਟੀਲ ਹੈ, ਮਤਲਬ ਇਹ ਕਾਮਨ ਸਟੀਲ ਨਹੀਂ ਹੈ। ਇਹ ਪੰਜ ਸੌ ਪੰਜਾਹ ਐਮ ਪੀ ਏ ਤੇ ਐਲੂਮੀਨੀਅਮ ਔਰ ਜ਼ਿੰਕ ਦੀ ਕੋਟਿੰਗ ਹੋਈ ਹੋਈ ਹੈ, ਡੇਢ ਸੌ ਗ੍ਰਾਮ ਪਰ ਸਕੁਅਰ ਮੀਟਰ।
ਠੀਕ ਜੀ,
ਇਹਨੂੰ ਮਤਲਬ ਲੌਂਗ ਲਾਈਫ ਹੈ, ਰਸਟ ਫ੍ਰੀ ਹੈਗਾ।
ਠੀਕ ਹੈ ਜੀ।
ਹਾਂਜੀ, ਔਰ ਨਹੀਂ, ਕੋਈ ਪ੍ਰੋਬਲਮ ਨਹੀਂ ਆਏਗੀ।
ਮਤਲਬ ਕੋਈ ਜੰਗ ਜੁੰਗ ਵਾਲੀ ਪ੍ਰੋਬਲਮ ਤਾਂ ਨਹੀਂ ਆਉਂਦੀ? ਠੀਕ ਹੈ ਜੀ।
ਹਾਂਜੀ
ਵੈਸੇ ਤਾਂ ਮੈਨੂੰ ਲੱਗਦਾ ਜਿਹੜਾ ਟਾਵਰ ਵਗੈਰਾ ਯੂਜ਼ ਹੁੰਦਾ ਉਹੀ ਸਟਰਕਚਰ ਆ ਜਾਂਦਾ ਜੀ ਇਹ।
ਹਾਂਜੀ, ਉਹਦੇ ਉੱਤੇ ਜਿਹੜੀ ਇੱਕ ਸੌ ਵੀਹ ਜੀ ਐਸ ਐਮ ਦੀ ਕੋਟਿੰਗ ਹੁੰਦੀ ਹੈ, ਇਹ ਤੇ ਉਸ ਤੋਂ ਵੀ ਜ਼ਿਆਦਾ ਕੋਟਿੰਗ ਹੋਈ ਹੋਈ ਹੈ।
ਹਾਂ ਬਿਲਕੁਲ, ਕਿਉਂਕਿ ਕਦੋਂ ਦੀਆਂ ਤਾਰਾਂ ਟਾਵਰ ਖੜੇ ਆ, ਉਹਨਾਂ ਨੂੰ ਨਹੀਂ ਕੁਛ ਹੁੰਦਾ, ਉਹੀ ਚੀਜ਼ ਇਹ ਆ ਗਈ।
ਹਾਂਜੀ ਹਾਂਜੀ ਹਾਂਜੀ, ਕੁਛ ਨਹੀਂ, ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ। ਇਹਦੇ ਵਿੱਚ ਆ ਜਿਹੜੀ ਸਾਰੀ ਫੋਮ ਭਰੀ ਜਾਣੀ ਹੈ ਜੀ।
ਹਾਂਜੀ, ਇਹ ਵਿੱਚ ਜਿਹੜੀ ਆ ਜਗ੍ਹਾ ਬਚੀ ਹੋਈ ਹੈ, ਕੈਵਿਟੀ ਹੈਗੀ ਹੈ, ਇਸ 'ਚ ਇਨਸੂਲੇਸ਼ਨ ਭਰੀ ਜਾਏਗੀ।
ਠੀਕ ਹੈ ਜੀ। ਇੱਕ ਨਾ ਸਰ ਬਹੁਤ ਸਾਰੇ ਦੋਸਤਾਂ ਦਾ ਪਹਿਲਾਂ ਵੀ ਸਵਾਲ ਸੀਗਾ ਵੀ ਪਲੰਬਿੰਗ ਦਾ ਤੇ ਇਲੈਕਟ੍ਰਿਸਿਟੀ ਦਾ ਮਤਲਬ ਕਿਵੇਂ ਵਾਇਰਿੰਗ ਹੁੰਦੀ ਹੈ, ਵੀ ਕੱਲ੍ਹ ਨੂੰ ਕਰੰਟ ਲੱਗਣ ਦਾ ਖਤਰਾ ਤਾਂ ਨਹੀਂ?
ਹਾਂਜੀ। ਨਹੀਂ ਸਰ, ਕੰਡਿਊਟ ਪਾਈਪ ਪਈ ਹੋਏਗੀ, ਉਸੇ ਚੋਂ ਵਾਇਰ ਜਾਏਗੀ, ਵਾਇਰ ਐਕਸਪੋਜ਼ਡ ਨਹੀਂ ਮਿਲੇਗੀ ਤੁਹਾਨੂੰ ਕਦੀ ਵੀ, ਸਾਰੀ ਕੰਡਿਊਟ।
ਅੱਛਾ ਜੀ,
ਫਿਰ ਇਹਨਾਂ 'ਚ ਕੀ ਹੁੰਦਾ, E C B electronic circuit breaker ਲੱਗਾ ਹੀ ਹੋਊਗਾ, ਹੈ ਨਾ।
ਠੀਕ ਹੈ, ਹਰੇਕ ਘਰ ਦੇ ਵਿੱਚ ਜੀ।
ਬਿਲਕੁਲ ਜੀ ਬਿਲਕੁਲ, ਮਤਲਬ ਕਨਵੈਨਸ਼ਨਲ 'ਚ ਵੀ ਲੱਗਦਾ, ਇਸ 'ਚ ਵੀ ਲੱਗਦਾ ਹੀ ਹੈ, ਹੈ ਨਾ।
ਜੀ
ਕੰਡਿਊਟ ਪਾਈਪ ਉਸ 'ਚ ਜਿੱਦਾਂ ਝਰੀ ਮਾਰ ਕੇ ਹੁੰਦੀ ਹੈ, ਸਾਡੇ 'ਚ ਹੋਲ ਪਹਿਲੇ ਹੋਏ ਨੇ, ਉੱਥੋਂ ਪਾਈਪ ਨਿਕਲਣੀ, ਪਾਈਪ ਦੇ ਅੰਦਰ ਵਾਇਰ ਹੋਏਗੀ।
ਅੱਛਾ ਜੀ ਜੀ। ਆਹ ਸਟਰਕਚਰ ਜਿਵੇਂ ਆਹ ਹੋਲ ਹੈ ਜੀ, ਇਹ ਸਾਰੇ ਪਾਈਪਾਂ ਵਾਸਤੇ ਆ, ਪਲੰਬਿੰਗ ਲਾ ਲਓ, ਇਲੈਕਟ੍ਰਿਸਿਟੀ ਲਾ ਲਓ।
ਹਾਂਜੀ ਆ ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ
ਠੀਕ ਹੈ ਜੀ। ਮਤਲਬ ਤੇ ਉਸ ਤੋਂ ਇਲਾਵਾ ਮਜ਼ਬੂਤੀ ਦਾ ਦੋਸਤੋ ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਜਿਹੜਾ ਇਹ ਘਰ ਬਣਿਆ ਹੋਇਆ। ਤੇ ਸ਼ੋਰੇ ਦੀ, ਸਲਾਬ ਦੀ ਤੇ ਸਿਉਂਕ ਦੀ।
ਸਰ ਦੇਖੋ ਨਾ, ਉਹ ਪ੍ਰੋਬਲਮ ਇਸ 'ਚ ਐਗਜ਼ਿਸਟ ਹੀ ਨਹੀਂ ਕਰਨੀ ਹੈ। ਹੁਣ ਆਹ ਸਟੀਲ ਆ ਗਿਆ, ਠੀਕ ਹੈ, ਇਹ ਸੀਮੈਂਟ ਬੋਰਡ ਲੱਗ ਗਿਆ, ਤੇ ਇਸ 'ਚ ਪ੍ਰੋਬਲਮ ਐਗਜ਼ਿਸਟ ਹੀ ਨਹੀਂ ਕਰਦੀ ਹੈ, ਸਲਾਬਾ ਆਏਗਾ ਹੀ ਨਹੀਂ।
ਠੀਕ ਹੈ ਜੀ ਜੀ ਠੀਕ ਹੈ ਜੀ, ਬਿਲਕੁਲ ਜੀ। ਮਤਲਬ ਉਹ ਇੱਟ ਵਾਲੇ ਸਟਰਕਚਰ ਜੀ ਜਿਹੜਾ ਪਾਣੀ ਚੂਸਦਾ ਜੀ।
ਹਾਂਜੀ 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 ਹਾਂਜੀ
ਤੇ ਸਰ ਇਹਨੂੰ ਕੰਪਲੀਸ਼ਨ ਤੇ ਕਿੰਨਾ ਟਾਈਮ ਲੱਗ ਜੂਗਾ?
ਸਰ, ਇਹਨੂੰ ਮਹੀਨੇ ਕੁ 'ਚ ਅਸੀਂ ਹੈਂਡਓਵਰ ਦੇ ਦੇਣਾ।
ਕਿੰਨਾ ਟਾਈਮ ਹੋ ਗਿਆ ਕੰਮ ਚੱਲਦੇ ਨੂੰ?
ਇਹਨੂੰ ਬਾਰਾਂ ਪੰਦਰਾਂ ਦਿਨ ਹੋ ਗਏ।
ਅੱਛਾ, ਬਲ ਡੇਢ ਮਹੀਨੇ ਚ ਦੋ ਹਜ਼ਾਰ ਸਕੁਅਰ ਫੁੱਟ ਏਰੀਆ ਬਣਾ ਕੇ ਦੇ ਦਿੱਤਾ।
ਹਾਂਜੀ ਹਾਂਜੀ ਹੋ ਜਾਂਦਾ।
ਕੀ ਬਾਤ ਹੈ ਜੀ।
ਪਲੈਨਿੰਗ ਸਟਰੋਂਗ ਚਾਹੀਦੀ, ਜਿੱਦਾਂ ਸਰ ਹੁਣੀ ਅਸੀਂ ਕਾਫੀ ਟਾਈਮ ਤੋਂ, ਸਰ ਉਹਨਾਂ ਦੇ ਉਹ ਜਿਹੜੇ ਆਰਕੀਟੈਕਟ ਨੇ, ਕਾਫੀ ਟਾਈਮ ਤੋਂ ਅਸੀਂ ਕੋਆਰਡੀਨੇਟ ਕਰ ਰਹੇ ਹਾਂ। ਪਲੈਨਿੰਗ ਨੂੰ ਟਾਈਮ ਲੱਗ ਜਾਂਦਾ, ਐਗਜ਼ੀਕਿਊਸ਼ਨ ਨੂੰ ਅਗਰ ਪਲੈਨਿੰਗ ਸਟਰੋਂਗ ਹੈਗੀ ਹੈ ਤਾਂ ਐਗਜ਼ੀਕਿਊਸ਼ਨ ਜਲਦੀ ਹੋ ਜਾਂਦੀ ਹੈ।
ਮਤਲਬ ਜੇ ਆਪਾਂ ਨਕਸ਼ਾ ਦੇ ਤਾਂ ਉਸ ਤੋਂ ਬਾਅਦ ਕੋਈ ਦਿੱਕਤ ਨਹੀਂ ਹੈਗੀ ਜੀ।
ਹਾਂਜੀ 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 ਮਤਲਬ ਇਹਦਾ ਫਾਈਨਲਾਈਜ਼ ਹੋ ਗਈਆਂ ਚੀਜ਼ਾਂ ਸਾਰੀਆਂ ਪਹਿਲੇ ਜੀ।
ਠੀਕ ਹੈ ਸਰ ਜੀ।
ਹਾਂਜੀ
ਤੇ ਸਰ ਆਪਣਾ ਜੇ ਫੈਕਟਰੀ ਦਾ ਲੋਕੇਸ਼ਨ ਜ਼ਰੂਰ ਦੱਸੀਏ ਜੀ।
ਹਾਂਜੀ ਅਸੀਂ ਡੇਰਾ ਬੱਸੀ ਬੇਸਡ ਹਾਂ ਜੀ, ਸੁੰਡਰਾ ਪਿੰਡ ਹੈਗਾ ਉੱਥੇ, ਪਲਾਟ ਨੰਬਰ ਤੀਹ ਇਕੱਤੀ ਹੈ। ਤੁਸੀਂ indue prefab ਗੂਗਲ ਤੇ ਟਾਈਪ ਕਰੋਗੇ, ਤੁਹਾਨੂੰ ਐਗਜ਼ੈਕਟ ਐਡਰੈਸ ਮਿਲ ਜਾਏਗਾ ਜੀ।
ਜੀ।
ਹਾਂਜੀ
ਤੇ ਅੱਗੇ ਬਾਈ ਜੀ ਹੋਰਾਂ ਨਾਲ ਇੱਕ ਗੱਲ ਹੋਰ ਕਰਨੀ ਸੀਗੀ, ਕਿਉਂਕਿ ਜਿਵੇਂ ਵੀਰ ਜੀ ਬਾਹਰ ਰਹਿੰਦੇ ਨੇ ਤੇ ਮੈਂ ਬੈਕ ਸਾਈਡ ਤੇ ਦੇਖਿਆ ਵੀ ਬੂਟੇ
ਜੀ
ਹਾਂਜੀ ਜੀ ਸੀ, ਹਾਂ ਬਾਈ ਜੀ, ਹੈ ਸੀ ਦਿਲੀ ਤਮੰਨਾ ਵੀ ਕੋਈ ਇਦਾਂ ਦਾ ਨਾਲ ਬਾਗ ਵਗੈਰਾ ਵੀ ਲਾਈਏ, ਤੇ ਫਿਰ ਹੁਣ ਅਸੀਂ ਲਗਭਗ ਅੱਸੀ ਕੁ ਬੂਟੇ ਨੇ ਜਿਹੜੇ ਜੀ ਲਾਏ ਆ ਅਸੀਂ ਸਾਰੇ ਮਿਕਸ, ਅੱਸੀ ਕੁ ਬੂਟਿਆਂ ਦਾ ਸਾਰਾ ਅਸੀਂ ਪਲਾਨ ਜਿਹਾ ਬਣਾ ਕੇ ਪ੍ਰੋਪਰ ਲੈਂਡਸਕੇਪਿੰਗ ਵਾਲੇ ਤੋਂ ਕਰਵਾਏ ਆ।
ਵਗੈਰਾ ਵੀ ਲਾ ਰੱਖੇ ਆ, ਇਹ ਵੀ ਸ਼ੌਂਕ ਮਤਲਬ ਪਹਿਲਾਂ ਦਿਲੀ ਤਮੰਨਾ ਸੀ ਵੀ ਯਾਰ ਆਪਾਂ। ਜੀ ਜੀ ਠੀਕ ਹੈ ਜੀ, ਠੀਕ ਹੈ ਜੀ, ਮਿਕਸ, ਠੀਕ ਹੈ ਜੀ, ਠੀਕ ਹੈ ਜੀ
ਇਧਰਲੇ ਪਾਸੇ ਸਾਡਾ ਸਾਰਾ ਬਾਗ ਆ, ਆਰਗੈਨਿਕ ਆ ਜੀ।
ਜੀ,
ਉਧਰ ਬੈਕ ਸਾਈਡ ਤੇ ਆ ਜੀ ਸਾਡਾ ਕਿਚਨ ਗਾਰਡਨ ਆ, ਜਿਹਦੇ ਵਿੱਚ ਅਸੀਂ ਸਾਰਾ ਲੈ ਕੇ ਆਪਣੀ ਸਬਜ਼ੀਆਂ ਡੇਲੀ ਨੀਡ ਵਾਲੀਆਂ।
ਠੀਕ ਹੈ ਜੀ,
ਤੇ ਇਧਰਲੀ ਸਾਈਡ ਆ ਜਿਹੜਾ ਜੀ ਕਹਿ ਲਓ ਇੱਥੇ ਸਾਡਾ ਪਾਰਕ ਆ ਪ੍ਰੋਪਰ, ਵੀ ਬਾਹਰ ਸਿਟਿੰਗ ਏਰੀਆ ਜਿਹੜਾ ਹੈਗਾ ਉਸ ਤਰੀਕੇ ਨਾਲ ਲੈ ਕੇ ਚੱਲੇ।
ਠੀਕ ਹੈ ਜੀ ਜੀ। ਤੇ ਬਾਈ ਜੀ ਜੇ ਗੱਲ ਕਰੀ ਹੁਣ ਨਵੇਂ ਤਰੀਕੇ ਦਾ ਤੁਸੀਂ ਘਰ ਬਣਾਇਆ, ਅੱਗੇ ਬਾਈ ਜੀ ਹੋਰੀ ਵੀ ਇੱਥੇ ਆਉਂਦੇ ਨੇ, ਮਤਲਬ ਲੋਕ ਦੇਖਣ ਵੀ ਆਉਂਦੇ ਹੋਣਗੇ ਜੀ?
ਹਾਂਜੀ ਹਾਂਜੀ
ਹਾਂਜੀ ਹਾਂਜੀ ਆਉਂਦੇ ਨੇ ਜੀ, ਕਾਫੀ ਕਾਫੀ ਪੁੱਛ ਰਹੇ ਨੇ, ਬਹੁਤ ਜਾਣਕਾਰੀ ਲੈ ਰਹੇ ਨੇ।
ਜੀ ਠੀਕ ਹੈ ਜੀ,
ਹਾਂ, ਤਾਪਮਾਨ ਦਾ ਬਹੁਤ ਫਰਕ ਪੈਣਾ ਇਹ 'ਚ, ਨਾ ਵਧਣਾ ਅਤੇ ਨਾ ਘਟਣਾ।
ਠੀਕ ਹੈ ਜੀ,
ਹਾਂਜੀ।
ਜਿਵੇਂ guri ਬਾਈ ਤੁਸੀਂ ਅੱਜ ਦੇਖ ਰਹੇ ਸੀ ਕਿੰਨੇ ਜਾਣੇ ਆਏ ਸੀ ਆਪਣੇ ਕੋਲ, ਉਹ ਸਾਰੇ ਇਨਫੋਰਮੇਸ਼ਨ ਲੈਣ, ਕੁਝ ਤੁਹਾਨੂੰ ਮਿਲਣ ਵੀ ਆਏ ਸੀਗੇ, ਤੁਹਾਡੇ ਵੀ ਚੇਤੇ ਹੈਗੇ ਇਸ ਏਰੀਏ 'ਚ ਕਾਫੀ।
ਬਿਲਕੁਲ ਜੀ, ਠੀਕ ਹੈ ਜੀ ਜੀ।
ਜੀ
ਤੇ ਲਓ ਵੀ ਦੋਸਤੋ, ਜਿਵੇਂ ਵੀਰ ਹੋਰੀ ਆਪਣਾ ਘਰ ਬਣਵਾ ਰਹੇ ਨੇ, ਜੇਕਰ ਤੁਸੀਂ ਵੀ ਕੋਈ ਕਹਿੰਦਾ ਹੁੰਦਾ ਨਾ ਵੀ ਉਸ ਤਰੀਕੇ ਦੀ ਡਿਮਾਂਡ ਹੈ, ਇੱਕ ਸੋਚ ਹੁੰਦੀ ਹੈ ਵੀ ਯਾਰ ਆਪਣੇ ਘਰ ਦੇ ਵਿੱਚ ਟੈਂਪਰੇਚਰ ਦਾ, ਕਿਉਂਕਿ ਆਉਣ ਵਾਲਾ ਸਮਾਂ ਗਰਮੀ ਦਾ ਮੇਰੇ ਹਿਸਾਬ ਨਾਲ ਜ਼ਿਆਦਾ ਹੈਗਾ, ਤਾਂ ਇਹੋ ਜਿਹੇ ਘਰਾਂ ਨਹੀਂ ਉੱਥੇ ਐਗਜ਼ਿਸਟ ਕਰਨਾ ਹੈਗਾ।
ਜੀ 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 ਜੀ
ਜੇ ਆਪਾਂ ਪੁਰਾਣੇ ਤਰੀਕੇ ਦੇ ਘਰ ਬਣਾਈ ਚੱਲਾਂਗੇ, ਉਹ 'ਚ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਪ੍ਰੋਬਲਮਾਂ ਬਹੁਤ ਰਹਿਣੀਆਂ ਨੇ, ਬਿਜਲੀ ਤੁਹਾਡੀ ਕੋਸਟ ਵਧਣੀ ਹੈਗੀ ਤੇ ਮਤਲਬ ਵੱਡੇ ਵੱਡੇ ਫਿਰ ਏਸੀ ਲਵਾਉਣੇ ਪੈਣੇ ਆ।
ਜੀ
ਇੱਟਾਂ ਮਹਿੰਗੀਆਂ ਹੋਈ ਜਾਂਦੀਆਂ ਨੇ ਜੀ, ਮਿੱਟੀ ਨਹੀਂ ਮਿਲ ਰਹੀ, ਮਿੱਟੀ ਦਾ ਬੜਾ ਪ੍ਰੋਬਲਮ ਹੈ।
ਯਾ
ਬਿਲਕੁਲ ਜੀ।
ਹਾਂਜੀ
ਤੇ ਇੱਕ ਗੱਲ ਕਰੀ ਵੀ ਕੁਦਰਤੀ ਵੀ ਕਹਿ ਸਕਦੇ ਹਾਂ ਵੀ
ਹਾਂ।
ਕੁਦਰਤੀ ਵੀ ਹੈ ਜੀ, ਹਾਂ।
ਮਿੱਟੀ ਦੀ ਕੋਈ ਵਰਤੋਂ ਨਹੀਂ ਹੈ ਰਹੀ।
ਤੇ guri ਬਾਈ ਇਹ ਬਜਟ ਫਰੈਂਡਲੀ ਵੀ ਆ ਘਰ, ਮਹਿੰਗਾ ਨਹੀਂ ਹੈਗਾ। ਜੇ ਕਿਸੇ ਨੂੰ ਲੱਗੇ ਨਾ ਵੀ ਪਤਾ ਨਹੀਂ ਇਹ ਘਰ ਬਹੁਤ ਜ਼ਿਆਦਾ ਮਹਿੰਗਾ ਹੋਊ, ਮਹਿੰਗਾ ਨਹੀਂ ਹੈਗਾ।
ਬਿਲਕੁਲ
ਆਮ ਟ੍ਰੈਡੀਸ਼ਨ ਘਰ ਦੇ ਸਿਮਿਲਰ ਜਿਹੀ ਪੈ ਰਹੀ ਹੈ ਇਹਦੀ ਕਾਸਟ, ਪ੍ਰਾਈਸ ਵੀ ਜ਼ਿਆਦਾ ਨਹੀਂ ਹੈਗਾ।
ਬਿਲਕੁਲ ਜੀ। ਸਭ ਤੋਂ ਵੱਡੀ ਗੱਲ ਤਾਂ ਇਹ ਹੁੰਦੀ ਹੈ ਜੀ, ਸਾਲ ਡੇਢ ਸਾਲ 'ਚ ਘਰ ਤਿਆਰ ਹੁੰਦਾ, ਉਦੋਂ ਤਾਂ ਰੀਝ ਹੀ ਖਤਮ ਹੋ ਜਾਂਦੀ ਬੰਦੇ ਦੀ ਵੀ ਮੇਰਾ ਘਰ ਨਵਾਂ ਬਣੂਗਾ।
ਹਾਂਜੀ
ਪਰ ਇਹ ਦੋ ਡੇਢ ਦੋ ਮਹੀਨੇ ਬਾਈ ਹੋਰੀ ਕਹਿ ਰਹੇ, ਚੱਲ ਤਿੰਨ ਮਹੀਨੇ ਵੀ ਲਾ ਲਈਏ ਆਪਾਂ, ਤਿੰਨ ਮਹੀਨਿਆਂ 'ਚ ਕੰਪਲੀਸ਼ਨ ਤੇ ਬੰਦੇ ਨੂੰ ਇੱਕ ਫੀਲ ਰਹਿੰਦਾ ਮੇਰਾ ਘਰ ਸ਼ੁਰੂ ਹੋਇਆ ਤਾਂ ਬਣ ਗਿਆ।
ਹਾਂਜੀ ਉਹ ਡੇਢ ਹਾਂ ਡੇਢ ਡੇਢ ਦੋ ਮਹੀਨੇ ਦੇ ਵਿੱਚ ਜੀ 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 ਇਸ ਚੀਜ਼ ਨੂੰ ਲੈ ਕੇ ਲੋਕ, ਸਾਡਾ ਭਾਈਚਾਰਾ ਜਾਂ ਸਾਡੇ ਫਰੈਂਡ ਸਰਕਲ ਕਾਫੀ ਜ਼ਿਆਦਾ ਐਕਸਾਈਟਡ ਆ ਵੀ ਬਸ ਦੋ ਮਹੀਨੇ 'ਚ ਘਰ ਕਿੱਦਾਂ ਬਣ ਜੂਗਾ।
ਜੀ ਜੀ ਠੀਕ ਹੈ ਜੀ
ਪਰ ਹਾਂ, ਇੱਧਰ ਬਾਈ ਜੀ ਉਹਨਾਂ ਦੀ ਐਫਰਟ ਚੰਗੇ ਨੇ, ਇਹਨਾਂ ਦੀ ਕੰਪਨੀ ਦੇ ਅਸੀਂ ਐਪਰੀਸ਼ੀਏਟ ਕਰਦੇ ਹਾਂ।
ਜੀ
ਸਾਡੇ ਟਾਈਮ ਟੂ ਟਾਈਮ ਸਾਡੇ ਨਾਲ ਇਨ ਟੱਚ ਨੇ ਇਹ, ਇੱਕ ਫੋਨ ਕਾਲ ਵੇ ਨੇ, ਜਦੋਂ ਮਰਜ਼ੀ ਲੋੜ ਆ ਤੇ ਆਉਂਦੇ ਆ ਸਾਡੇ ਕੋਲ।
ਜੀ ਜੀ। ਤੇ ਬਾਈ ਜੀ ਪਿਛਲੇ ਤੀਹ ਸਾਲ ਤੋਂ ਬਾਹਰੋਂ ਕੁਝ ਹੋਰ ਵੀ ਕੋਈ ਮੈਸੇਜ ਦੇਣਾ ਚਾਹੋ ਜਿਹੜੇ ਅੱਜ ਦੇ ਨੌਜਵਾਨ ਸੋਚਦੇ ਆ ਵੀ ਜਾਈਏ ਬਾਹਰ, ਕੀ ਮਤਲਬ ਲੱਗਦਾ?
ਹਾਂਜੀ ਹਾਂ ਹਾਂ ਬਾਈ ਜੀ, ਜੁੜੋ ਆਪਣੇ ਜਿੰਨੇ ਕੁ ਜੋਗੇ ਹੈਗੇ ਹੋ, ਆਪਦੇ ਪਿੰਡ ਨਾਲ ਜੁੜੋ, ਆਪਣੇ ਘਰ ਨਾਲ ਜੁੜੋ, ਵਿਰਸੇ ਨਾਲ ਜੁੜੋ ਤੁਸੀਂ ਜਿੰਨਾ ਟਾਈਮ ਹੈਗਾ।
ਜੀ। ਠੀਕ ਹੈ ਜੀ,
ਬਾਕੀ ਖੇਤੀ ਨਾਲ ਜੁੜੋ ਜਿੰਨੇ ਕੁ ਜੋਗੇ ਹੈਗੇ ਹੋ ਤੁਸੀਂ ਆਪਣੇ ਜੋਗਾ। ਐਟਲੀਸਟ ਜੇ ਕੁਝ ਵੀ ਨਹੀਂ ਕਰ ਸਕਦੇ ਤਾਂ ਆਪਣੇ ਜੋਗਾ ਤਾਂ ਕਰੋ। ਇਹੀ ਮੇਰਾ ਮੈਸੇਜ ਹੈ।
ਠੀਕ ਹੈ ਬਾਈ ਜੀ।
ਨਸ਼ਿਆਂ ਤੋਂ ਬਚੋ ਬਾਈ ਜੀ, ਬਸ ਇਹੀ ਹੈ।
ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ।
Thank you ਬਾਈ ਜੀ, ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ।
ਜੀ, thank you sir.
Thank you.